ਵੈਸੇ ਮੈਨੂੰ ਪਹਿਲਾਂ ਹੀ ਪਤਾ ਹੈ ਵੀ ਚੰਗੀ ਚੀਜ਼ ਆਪਣੇ ਕੋਈ ਦੇਖਣਾ ਨਹੀਂ ਚਾਹੁੰਦਾ। ਫਿਰ ਦੋਸ਼ ਕਿਹਦੇ ਤੇ ਦਿੰਦੇ ਨੇ? ਪੰਜਾਬ ਤੇ। ਇਹ ਜੀ ਸੁਧਰਦਾ ਨਹੀਂ, ਇੱਥੇ ਸੁਧਾਰ ਨਹੀਂ ਆਉਂਦਾ, ਸਾਨੂੰ ਸਰਕਾਰਾਂ ਨਹੀਂ ਪੁੱਛਦੀਆਂ। ਬ੍ਰਦਰ, ਜੇ ਕੋਈ ਵੱਖਰਾ ਉਪਰਾਲਾ ਕਰਦਾ ਹੈ ਨਾ, ਉਹਦੀ ਸ਼ਲਾਘਾ ਵੀ ਕਰਿਆ ਕਰੋ। ਇਹ ਵੀਰ ਨੇ ਭਾਦਸੋਂ ਤੋਂ ਲਾਲੀ ਜੀ, ਇਹ ਪਿਛਲੇ 5-7 ਸਾਲਾਂ ਤੋਂ ਇੱਕ ਵੱਖਰਾ ਉਪਰਾਲਾ ਕਰ ਰਹੇ ਨੇ। ਜਿਹੜੇ ਸੱਜਣ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਸਾਡਾ ਇਤਿਹਾਸ ਕੀ ਆ, ਅਸੀਂ ਕੀ ਆ। ਆ ਜਾਓ, ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਆਹ ਲਓ ਜੀ, ਪਹੁੰਚ ਚੁੱਕੇ ਆ ਇਹ Umeed group bhadson ਤੇ। ਤੇ ਬਾਈ ਜੀ, ਹਾਂ ਜੀ ਮਹਾਰਾਜ ਦੇਵਤਿਓ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਸਾਰੀ ਪ੍ਰੈਸ ਦਾ ਬਹੁਤ ਧੰਨਵਾਦ ਹੈ ਜਿਹੜਾ ਸਾਡਾ ਇੱਡਾ ਬੜਾ ਸਾਥ ਦੇ ਰਹੇ ਨੇ। ਦੇਖੋ, ਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਅਸੀਂ ਸੰਦੇਸ਼ ਕੀ ਆ, ਇੱਕ ਆ ਪਰਚੇ ਦੇ ਨਾਲ ਦੇ ਰਹੇ ਹਾਂ। ਜਿਹੜਾ ਤੁਹਾਡਾ ਸੰਦੇਸ਼ ਆ, ਤੁਹਾਡਾ ਘਰ ਘਰ ਪਹੁੰਚੂ, ਸ਼ਹਿਰ ਸ਼ਹਿਰ ਪਹੁੰਚੂ, ਮੰਨ ਲਓ ਵੀ ਆਲ ਵਰਲਡ ਪਹੁੰਚੂਗਾ।
ਠੀਕ ਹੈ ਜੀ।
ਅੱਜ ਕੱਲ੍ਹ ਨੈਟਵਰਕ ਹੈ ਜਿਹੜਾ, ਇਹ ਸਾਰਿਆਂ ਨਾਲੋਂ ਮੂਹਰੇ ਆ, ਇਹਦੇ ਨਾਲ ਸਾਰਾ ਕੁਝ ਸੈੱਟ ਬਣਦਾ। ਤੁਹਾਡਾ ਧੰਨਵਾਦ ਆ। ਦੂਜੀ ਸਾਡੀ ਇੱਕੋ ਕੋਸ਼ਿਸ਼ ਆ ਵੀ ਜਿੰਨੇ ਵੀ ਹੁੱਲੜਬਾਜ਼ ਨੇ, ਜਿਹੜਾ ਵੀ ਬੰਦਾ ਇਹ 4 ਦਿਨਾਂ 'ਚ ਉੱਚੀ ਸਪੀਕਰ, ਉੱਚੀ ਝੰਡੇ ਬੜੇ ਲਾ ਕੇ ਜਾਂਦਾ, ਉਹ ਚੀਜ਼ਾਂ ਰੋਕਣ ਵਾਸਤੇ।
ਠੀਕ ਹੈ ਜੀ।
ਸੱਤਵਾਂ ਸਾਲ ਆ ਸਾਡੇ ਲਾਲੀ ਵੀਰ ਨੂੰ ਮਿਹਨਤ ਕਰਦੇ ਨੂੰ।
ਠੀਕ ਹੈ ਜੀ।
ਸਾਡਾ ਤਾਂ ਇੱਕ ਮਾੜਾ ਜਿਹਾ ਸਹਿਯੋਗ ਆ, ਜਾਂ ਸਹਿਯੋਗ ਹੈਗਾ ਕਰਤਾਰ ਕੰਪਨੀ ਦਾ।
ਠੀਕ ਹੈ ਜੀ।
ਇਹਨਾਂ ਵੱਲੋਂ ਸਾਨੂੰ ਹਰੇਕ ਸਾਲ ਐਡਾ ਵੱਡਾ ਹੁਲਾਰਾ ਵੀ ਕੋਈ ਮਸ਼ੀਨਰੀ ਲੈ ਜਾਓ, ਕੁਛ ਵੀ ਲੈ ਜਾਓ, ਪਰ ਇਹਨਾਂ ਲੋਕਾਂ ਨੂੰ ਮੱਤ ਸਿਖਾਓ।
ਠੀਕ ਹੈ ਜੀ।
ਹੋ ਸਕਦਾ ਅਸੀਂ ਗਲਤ ਹੋਈਏ ਕਿਸੇ ਜਗ੍ਹਾ ਤੇ, ਪਰ ਸਾਡੀ ਕੋਸ਼ਿਸ਼ ਜਾਰੀ ਰਹੂ। ਛੱਡ ਅਸੀਂ ਸਕਦੇ ਨਹੀਂ।
ਠੀਕ ਹੈ।
ਛੱਡ ਤਾਂ ਨਹੀਂ ਸਕਦੇ, ਅਗਲਾ ਕਹੂਗਾ, ਦੂਆ ਲਾਉਣੇ ਵਾਲਾ ਕਹੂਗਾ ਵੀ ਉਹਨਾਂ ਨੇ ਜ਼ੋਰ ਲਾ ਕੇ ਦੇਖ ਲਿਆ, ਕੁਝ ਨਹੀਂ ਬਣਿਆ, ਵੀ ਆਪਾਂ ਨਾ ਕਰੋ। ਸਾਨੂੰ ਕਰਨਾ ਪਊ, ਸਾਡੀ ਮਜਬੂਰੀ ਆ।
ਠੀਕ ਹੈ ਜੀ।
ਤਾਂ ਕਰਕੇ ਸਾਡੀ ਸਾਰੀ ਸੰਗਤ ਨੂੰ ਇੱਕੋ ਬੇਨਤੀ ਆ, ਸਾਡਾ ਸਾਥ ਦਿਓ, ਆਪਾਂ ਇਹ ਹੁੱਲੜਬਾਜ਼ਾਂ ਨੂੰ ਨੱਥ ਪਾ ਸਕੀਏ। ਮੈਂ ਤਾਂ ਇਹੀ ਕਹੂੰਗਾ, ਸ਼ਬਦ ਤੇ ਚਾਹੇ ਗਲਤ ਨੇ, ਪਰ ਸਾਡੇ 'ਚ ਗੁੱਸਾ ਹੀ ਇੰਨਾ ਵਧਿਆ ਵਾ, ਕਿਉਂਕਿ ਸਾਡੇ ਨਾਲ ਲੜਦੇ ਨੇ ਲੋਕ ਆ ਕੇ, ਗਾਲਾਂ ਵੀ ਕੱਢਦੇ ਨੇ, ਸਾਡੇ ਸਾਹਮਣੇ ਸਾਡਾ ਪਰਚਾ ਪਾੜ ਵੀ ਦਿੰਦੇ ਨੇ, ਕੋਈ ਪ੍ਰੋਬਲਮ ਨਹੀਂ। ਜੇ ਉਹ 20 ਚੋਂ ਇੱਕ ਨੇ ਪਾੜਤਾ, 19 ਸਾਡੇ ਨਾਲ ਨੇ। ਬਹੁਤ ਧੰਨਵਾਦ ਆ ਸੰਗਤ ਦਾ, ਬਹੁਤ ਧੰਨਵਾਦ ਆ ਤੁਹਾਡੇ ਵਰਗੇ ਵੀਰਾਂ ਦਾ, ਸਾਡਾ ਸਾਥ ਮਿਲ ਰਿਹਾ।
ਸ਼ੁਕਰੀਆ ਜੀ। ਤੋਂ ਸ਼ੈਂਕੀ ਸਿੰਗਲਾ ਜੀ। ਹਾਂ ਜੀ ਮਹਾਰਾਜ ਦੇਵਤਿਓ।
ਹਾਂਜੀ, ਇਹ ਸਾਡਾ ਲਾਲੀ ਵੀਰ ਆ ਭਾਦਸੋਂ ਤੋਂ, Umeed group.
ਠੀਕ ਹੈ ਜੀ।
ਇਹ ਹਰ ਸਾਲ ਉਪਰਾਲਾ ਕਰਦਾ। ਜਦੋਂ ਇਹਨੇ ਪਹਿਲੀ ਵਾਰ ਉਪਰਾਲਾ ਕੀਤਾ ਸੀ, ਉਦੋਂ ਲੱਗਦਾ ਸੀ ਵੀ ਇਹ ਸਹੀ ਨਹੀਂ ਕਰ ਰਿਹਾ, ਪਰ ਹੁਣ ਬਹੁਤ ਵਧੀਆ ਲੱਗਦਾ ਉਪਰਾਲਾ ਦੇਖ ਕੇ ਇਹਦਾ। ਇਹ ਲੋਕਾਂ ਨੂੰ ਕਹਿ ਰਿਹਾ ਵੀ ਤੁਸੀਂ ਉੱਚੀ ਆਵਾਜ਼ ਨਾ ਕਰੋ, ਬੜੇ ਬੜੇ ਝੰਡੇ ਨਾ ਲਾਓ, ਹੁੱਲੜਬਾਜ਼ੀ ਨਾ ਕਰੋ, ਸਹੀ ਤਰੀਕੇ ਨਾਲ ਚੱਲੋ।
ਠੀਕ ਹੈ ਜੀ।
ਇਹ ਉਪਰਾਲਾ ਇਹਦਾ ਅੱਜ ਬਹੁਤ ਵਧੀਆ, ਸਾਰੇ ਲੋਕ ਖੁਸ਼ ਨੇ ਤੇ ਬਹੁਤ ਵਧੀਆ ਉਪਰਾਲਾ ਕਰ ਰਿਹਾ।
ਤੋਂ ਸ਼ੈਂਕੀ ਜੀ ਚੱਲ ਕਰ ਬਾਈ ਇਹ?
ਇਹ ਬਾਈ ਹੋ ਗਏ 4-5 ਸਾਲ।
ਠੀਕ ਹੈ ਜੀ।
ਸੱਤਵਾਂ ਸਾਲ ਆ।
ਠੀਕ ਹੈ ਜੀ। ਤੇ ਮਤਲਬ ਕਿ ਬੋਰਡ ਦਿਖਾਏ ਜਾਂਦੇ ਨੇ ਜਿਹੜੇ?
ਹਰ ਸਾਲ ਬਾਈ ਵੱਖਰੇ ਰੂਪ ਚ ਦਿਖਾਉਂਦਾ ਏ।
ਠੀਕ ਹੈ ਜੀ।
ਤੇ ਹਰ ਸਾਲ ਵੱਖਰਾ ਸਟਾਈਲ ਹੁੰਦਾ ਏ।
ਠੀਕ ਹੈ ਜੀ।
ਤੇ ਬਾਕੀ ਹੁਣ ਲੋਕਾਂ ਦੀ ਸਮਝਦਾਰੀ ਆ, ਲੋਕ ਕਿੰਨਾ ਕੁ ਸਮਝਣਗੇ, ਕਿੰਨਾ ਕੁ ਨਹੀਂ।
ਠੀਕ ਹੈ ਜੀ। Thank you.
ਅਸੀਂ ਲਾਲੀ ਦੇ ਨਾਲ ਆ।
Thank you. ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਇਹ ਕਦ ਤੋਂ ਆਪਾਂ ਕਰ ਰਹੇ ਹਾਂ ਜੀ?
ਇਹ ਬਾਈ ਜੀ ਇਸ ਵਾਰ ਸੱਤਵਾਂ ਸਾਲ ਆ ਜੀ ਇਹ।
ਅੱਛਾ ਜੀ।
ਹਾਂਜੀ।
Umeed group ਤੋਂ ਆਪਣਾ
ਹਾਂ ਜੀ ਹਾਂ, ਇਹ ਪਹਿਲਾਂ ਜੀ ਅਸੀਂ 2023 ਚ ਅਸੀਂ ਆਪਣਾ ਨਾਮ ਬਣਾਇਆ ਕੁਝ ਜਾਂ ਨੰਬਰ ਦਿੱਤਾ ਹੈ। ਪਹਿਲਾਂ ਇਹ ਮੈਂ ਨਿਸ਼ਕਾਮ ਸੇਵਾ ਢੰਗ ਦੇ ਨਾਲ ਸੋਚਦਾ ਸੀ ਵੀ ਆਪਣਾ ਨਾਮ ਨਹੀਂ ਕਰਨਾ ਸੀ। ਉਹਦੇ ਅਸੀਂ ਕੋਈ ਵੀ ਨੰਬਰ ਨਹੀਂ ਸ਼ੋਅ ਕਰਦੇ, ਕੰਮ ਅਸੀਂ ਸ਼ੁਰੂ ਤੋਂ ਕਰ ਰਹੇ ਸੀ ਇਹਦੇ ਲਈ, ਹੁੱਲੜਬਾਜ਼ੀ ਸਮਝਾਉਣ ਲਈ ਇਹਨਾਂ ਨੂੰ। ਪਰ ਇਹ ਨੰਬਰ ਅਸੀਂ 2023 ਚ ਸ਼ੋਅ ਕਰਿਆ ਆਪਣਾ ਨੰਬਰ ਤੇ ਆਪਣਾ ਨਾਮ ਬਣਾਇਆ ਜਿਹੜਾ, ਕਿਉਂਕਿ ਉਹ ਵੀ ਲੋਕਾਂ ਦੀ ਮੰਗ ਤੇ, ਉਹ ਕਹਿੰਦੇ ਸੀ ਸਾਨੂੰ ਪਤਾ ਤਾਂ ਲੱਗ ਨਹੀਂ ਰਿਹਾ, ਜੇ ਕੋਈ ਤੁਹਾਡੇ ਨਾਲ ਜੁੜਨਾ ਚਾਹੁੰਦਾ ਹੈ ਉਹ ਤੁਹਾਡੇ ਨਾਲ ਜੁੜੇਗਾ ਕਿਵੇਂ? ਤੇ ਉਸ ਲਈ ਫਿਰ ਅਸੀਂ ਪਿਛਲੀ ਵਾਰ ਇਹ ਨੰਬਰ ਤੇ ਸ਼ੋਅ ਆਪਣਾ ਨਾਮ ਰੱਖਿਆ ਸੀ 2023 ਦੇ ਵਿੱਚ।
ਕੀ ਮੰਤਵ ਕੀ ਆ ਬਾਈ ਜੀ ਆਪਣਾ ਇਹ?
ਇਹ ਮੰਤਵ ਬਾਈ ਜੀ, ਜਿਹੜਾ ਇਹਨਾਂ ਦਿਨਾਂ ਵਿੱਚ ਸ਼ਹੀਦੀ ਦਿਹਾੜਾ ਆਪਣਾ, ਇਹ ਮੈਂ ਨੋਟ ਕਰਿਆ ਬਹੁਤ ਹੁੱਲੜਬਾਜ਼ੀ ਕਹਿਣਾ ਜਿਹਨੂੰ, ਖੁੱਲ੍ਹੇ ਸਲੈਂਸਰ ਨੇ, ਕਿਸੇ ਦਾ ਅਸਲੀ ਸਲੈਂਸਰ ਨਹੀਂ ਟਰੈਕਟਰ ਦੇ, ਕਿਸੇ ਦੇ ਵੀ ਖੁੱਲ੍ਹਾ ਸਲੈਂਸਰ ਨੇ, ਰੇਸਾਂ ਖੋਲ੍ਹੀਆਂ ਹੋਈਆਂ ਨੇ, ਵੱਡੇ ਵੱਡੇ ਸਪੀਕਰ, ਮੇਰਾ ਵੱਡਾ ਸਪੀਕਰ, ਮੇਰਾ ਉਦੋਂ ਵੱਡਾ। ਫਿਰ ਉਹ ਚਲਾ ਕੇ ਵੀ ਦਿਖਾਉਂਦੇ ਨੇ ਵੀ ਇਹ ਕਰਦਾ ਕਿਲੋਮੀਟਰ ਤੋਂ ਸੁਣਦਾ, ਤੇਰਾ 2 ਕਿਲੋਮੀਟਰ ਤੋਂ ਸੁਣਦਾ। ਚਾਹੇ ਉਹ ਧਾਰਮਿਕ ਗਾਣੇ ਚੱਲਦੇ ਨੇ, ਗਾਣਾ ਤਾਂ ਸੁਣਦਾ ਹੀ ਨਹੀਂ ਜੀ, ਡਊਂ ਡਊਂ ਸੁਣੀ ਜਾਂਦੀ ਆ। ਤੇ ਉਹ ਵੈਸੇ ਆਮ ਜਨਤਾ ਨੂੰ ਪਰੇਸ਼ਾਨ ਕਰਦੀ ਆ। ਉਹਨੂੰ ਲੋਕਾਂ ਨੂੰ ਪਤਾ ਨਹੀਂ ਵੀ ਹੁੱਲੜਬਾਜ਼ੀ ਚ ਆਉਂਦਾ। ਉਹ ਤਾਂ ਇਹ ਸਮਝਦੇ ਨੇ ਵੀ ਹੁੱਲੜਬਾਜ਼ੀ ਇਕੱਲੇ ਚੀਕਾਂ ਮਾਰਨੀਆਂ ਹੀ ਆ ਜਾਂ ਉਹ ਜਾਂ ਕੱਟ ਮਾਰਨੇ ਨੇ। ਉਹ ਹੁੱਲੜਬਾਜ਼ੀ ਜਿਵੇਂ ਜਿਹੜੀ ਚੀਜ਼ ਆਪਾਂ ਨੂੰ ਖੜਕਦੀ ਆ ਜਾਂਦੀ ਸੜਕ ਤੇ ਵੀ ਆਹ ਕੀ ਚੱਲਿਆ ਯਾਰ, ਉਹ ਵੀ ਹੁੱਲੜਬਾਜ਼ੀ ਵਿੱਚ ਹੀ ਆਉਂਦਾ।
ਠੀਕ ਹੈ ਜੀ।
ਤੇ ਉਹਨੂੰ ਸਮਝਾਉਣ ਲਈ ਅਸੀਂ ਫਿਰ ਇਹ ਕੋਸ਼ਿਸ਼ ਸ਼ੁਰੂ ਕਰੀ ਸਮਝਾਉਣ ਲਈ ਵੀ ਅਸੀਂ ਉਪਰਾਲੇ ਹਰੇਕ ਵਾਰ ਕੋਈ ਨਾ ਕੋਈ ਨਵਾਂ ਕਨਸੈਪਟ ਤਿਆਰ ਕਰਦੇ ਹਾਂ ਇੱਥੇ ਅਸਲੀ ਚੀਜ਼ਾਂ ਨਾਲ, ਐਸੇ ਚੀਜ਼ਾਂ ਨਾਲ ਇਸ ਤਰ੍ਹਾਂ ਮਾਡਲ ਪੇਸ਼ ਕਰਦੇ ਹਾਂ, ਹਰੇਕ ਵਾਰ ਨਵੇਂ ਤੋਂ ਨਵਾਂ ਤਿਆਰ ਕਰਦੇ ਹਾਂ ਅਸੀਂ, ਤੇ ਨਾਲ ਅਸੀਂ ਪੈਂਫਲੇਟ ਦਿੰਦੇ ਹਾਂ ਹਰੇਕ ਵਾਰ ਇਸ ਤਰ੍ਹਾਂ ਛਪਾ ਕੇ ਹਰ ਤਰ੍ਹਾਂ ਦਾ। ਤੇ ਹੁਣ ਤਾਂ ਇਹ ਇਸ ਵਾਰ ਤਾਂ ਅਸੀਂ ਇਹ ਕਿਹਾ ਵੀ ਅਸੀਂ ਕਿਸੇ ਨੂੰ ਕਹੀਏ, ਸਾਡੇ ਆਪਣੇ ਹੀ ਬੰਦੇ ਹੋ ਤੁਸੀਂ ਯਾਰ, ਕਿਸੇ ਨੂੰ ਕਹੀਏ ਕੀ ਲਿਖੀਏ, ਸਾਡੇ ਕੋਲ ਲਿਖਣ ਲਈ ਹੈ ਉਹ ਨਹੀਂ ਕੁਛ।
ਠੀਕ ਹੈ।
ਕਿਸੇ ਨੂੰ ਕਹੀਏ ਕੀ ਕਹੀਏ।
ਇੱਕ ਬਾਈ ਜੀ ਮੇਰੇ ਛੋਟੇ ਜਿਹੇ ਸਵਾਲ ਦਾ ਜਵਾਬ ਦਿਓ। ਜਿਵੇਂ ਲੋਕ ਹੁਣ ਯੰਗਸਟਰ ਆ ਰਹੇ ਨੇ, ਧਾਰਮਿਕ ਗਾਣਾ ਲਾਇਆ ਹੋਇਆ ਉਹਨਾਂ ਦਾ, ਆਪਾਂ ਜੇ ਉਹਨਾਂ ਨੂੰ ਕਹਿੰਦੇ ਆ, ਉਹਨਾਂ ਦਾ ਜਵਾਬ ਇਹ ਹੁੰਦਾ ਵੀ ਅਸੀਂ ਤਾਂ ਧਾਰਮਿਕ ਗਾਣਾ ਲਾ ਰਹੇ ਹਾਂ।
ਹਾਂਜੀ। ਹਾਂਜੀ। ਹਾਂਜੀ, ਹਾਂ।
ਉਹਨਾਂ ਨੂੰ ਕਿਸ ਵੇ 'ਚ ਤੁਸੀਂ ਸਮਝਾਉਣਾ ਚਾਹੋਗੇ?
ਅਸੀਂ ਬਾਈ ਜੀ ਉਹਨਾਂ ਨੂੰ ਇਹ ਕਹਿਣਾ ਵੀ ਜਿਹੜੀ ਚੀਜ਼ ਆਪਣੇ ਤੋਂ ਜਿਹੜੀ ਲੋਕਾਂ ਨੂੰ ਖਟਕਦੀ ਆ, ਤੁਸੀਂ ਜਿਹੜੇ ਆਪਾਂ ਕਹਿੰਦੇ ਧਾਰਮਿਕ ਗਾਣਾ, ਇਹ ਧਾਰਮਿਕ ਗਾਣਾ ਤੁਸੀਂ ਇਹਦਾ ਫਿਰ ਵੀ ਗਾਣਾ ਮਿਊਜ਼ਿਕ ਚੱਲ ਰਿਹਾ। ਮੈਂ ਵੈਸੇ ਬਹੁਤ ਲੋਕ ਬੁਰਾ ਮੰਨਣ ਹੋ ਸਕਦਾ ਆਪਣੀ ਕੌਮ ਦੇ ਬੰਦੇ, ਸਿੱਖ ਕੌਮ ਦੇ, ਤੁਸੀਂ ਗੁਰੂ ਘਰਾਂ ਦੇ ਸਪੀਕਰਾਂ ਪਿੱਛੇ ਵੀ ਆਂਢੀ ਗੁਆਂਢੀ ਕਹਿੰਦੇ ਨੇ ਵੀ ਬੰਦ ਕਰੋ ਇਹਨੂੰ, ਸਾਡੇ ਕੰਨਾਂ ਸਵੇਰੇ ਨਾਲੇ ਕਿੰਨੀ ਮਿੱਠੀ ਬਾਣੀ ਚੱਲਦੀ ਆ। ਲੋਕ ਉਦੋਂ ਵੀ ਦੁਖੀ ਹੋ ਜਾਂਦੇ ਨੇ ਜਿਹੜੇ ਆਂਢੀ ਗੁਆਂਢੀ ਨੇ ਕਹਿੰਦੇ ਨੇ ਸਪੀਕਰ ਦਾ ਮੂੰਹ ਦੂਸਰੀ ਸਾਈਡ ਨੂੰ ਕਰੋ। ਇਹ ਉਹ ਤਾਂ ਜਿਹੜੇ ਇਹ ਧੱਕੇ ਨਾਲ ਸੁਣਵਾ ਰਹੇ ਨੇ ਇਹ ਚੀਜ਼ਾਂ ਕਿ ਚੀਜ਼ ਉਹੀ ਚੰਗੀ ਲੱਗਦੀ ਆ ਜੋ ਆਪਾਂ ਨੂੰ ਢੰਗ ਨਾਲ ਆਪਣੇ ਕੰਨਾਂ ਨੂੰ ਰਸ ਦਵੇ, ਕੁਝ ਸਲੋ ਚੱਲੇ, ਜਿਹੜੀ ਜਿੰਨੀ ਕੁ ਮਿੱਠੀ ਆਵਾਜ਼ ਤੇ ਚਲਾ ਲੈਣ। ਅਸੀਂ ਇੱਕ ਜਿਹੜਾ ਅਸੀਂ ਸੰਦੇਸ਼ ਵੀ ਦਿੰਦੇ ਆ, ਕਿਸੇ ਨੂੰ ਸਮਝਾਉਣੇ ਵੀ ਆ ਬੱਚਿਆਂ ਨੂੰ ਟਰਾਲੀ 'ਚ, ਅਸੀਂ ਇਹੀ ਸੰਦੇਸ਼ ਦਿੰਦੇ ਆ ਵੀ ਬੰਦ ਨਾ ਕਰੋ ਯਾਰ, ਅਸੀਂ ਨਹੀਂ ਕਹਿੰਦੇ ਬੰਦ ਕਰੋ, ਤੁਸੀਂ ਇਹਨੂੰ ਆਪਣੇ ਤੱਕ ਸੀਮਿਤ ਰੱਖੋ ਵੀ ਜਿਹੜਾ ਦੂਜੇ ਨੂੰ ਬੁਰਾ ਨਾ ਲੱਗੇ। ਹੁਣ ਆਪਾਂ ਕਹਿੰਦੇ ਆ ਵੀ ਆਹ ਯਾਰ ਕੀ ਗੰਦ ਪਾ ਰੱਖਿਆ ਇਹਨਾਂ ਨੇ, ਇਹਨੂੰ ਗੰਦ ਹੀ ਕਹਿੰਦੀ ਆ ਤੂੰ। ਜੋ ਦੁਨੀਆ ਬਾਜ਼ਾਰ 'ਚ ਜਾਵਾਂ ਕਿਤੇ ਵੀ, ਇਹਨੂੰ ਕੋਈ ਇਹ ਨਹੀਂ ਕਹਿੰਦਾ ਵੀ ਕਿੰਨੀ ਆਵਾਜ਼ ਚੱਕੀ ਆ। ਸਪੀਕਰ ਦੇਖ ਕੇ, ਸਪੀਡ ਦੇਖ ਕੇ, ਉਹਨਾਂ ਦੀ ਸਲੈਂਸਰਾਂ ਦੀ ਆਵਾਜ਼ ਦੇਖ ਕੇ ਕੋਈ ਬੰਦਾ ਇਹ ਨਹੀਂ ਕਹਿੰਦਾ ਵੀ ਕੀ ਕਰ ਰਹੇ ਨੇ, ਅਗਲਾ ਕਹਿੰਦਾ ਕੀ ਗੰਦ ਪਾਇਆ ਇਹਨਾਂ ਨੇ। ਇਹ ਚੀਜ਼ ਆ।
ਨਾਲੇ ਗੱਲ ਹੋਰ ਆ ਜੀ, ਜਦੋਂ ਮਿਊਜ਼ਿਕ ਚੱਲ ਰਿਹਾ ਹੁੰਦਾ ਧਾਰਮਿਕ ਵੀ, ਨਾ ਤਾਂ ਕਿਸੇ ਦਾ ਧਿਆਨ ਹੁੰਦਾ, ਨਾ ਉਹ ਕੋਈ ਗੱਲ ਨੂੰ ਸੁਣ ਰਿਹਾ ਹੁੰਦਾ।
ਹਾਂਜੀ ਹਾਂ,
ਅੱਛਾ ਜੀ, ਇਹਦਾ ਮੰਤਵ ਕੀ ਆ ਬਾਈ ਜੀ, ਇਹ ਟਰੈਕਟਰ ਦਾ ਇਕੱਠਾ?
ਇਹ ਬਾਈ ਜੀ, ਇਹ ਅਸੀਂ ਇੱਕ ਮਾਡਲ ਤਿਆਰ ਕਰਿਆ ਇੱਥੇ, ਇੱਕ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਸਮਝਾਉਣ ਦੀ ਕਿ ਇਹ ਚੀਜ਼ ਦਿਖਾਈ ਆ, ਅਸੀਂ ਤਿੰਨ ਚੀਜ਼ਾਂ ਪੇਸ਼ ਕਰੀਆਂ ਨੇ, ਟਰੈਕਟਰ ਦਾ ਇੱਕ ਰੂਪ ਟਰੈਕਟਰ ਦੇ ਰੂਪ 'ਚ ਪੇਸ਼ ਕਰੀਆਂ ਨੇ। ਇਹ ਚੀਜ਼ ਆ ਫੁਕਰੀ ਤੇ ਵਿਖਾਵੇਬਾਜ਼ੀ, ਜੋ ਆਪਣੀ ਕੌਮ ਤੇ ਆਪਣੇ ਪੰਜਾਬੀਆਂ ਤੇ ਬਹੁਤ ਭਾਰੂ ਆ ਅੱਜ ਕੱਲ। ਜਿਵੇਂ ਫੁਕਰੀ ਵੀ ਟਰੈਕਟਰ ਕਹਿੰਦਾ ਵੀ ਮੇਰਾ ਵੱਡੇ ਤੋਂ ਵੱਡਾ, ਟਾਇਰ ਉਦੋਂ ਵੱਡੇ, ਤੇਰੇ 2 ਫੁੱਟ ਦੇ ਨੇ ਮੈਂ 4 ਦੇ ਪਾਉਂ, ਉਹ ਕਹਿੰਦਾ ਤੇਰਾ ਸਪੀਕਰ 5 ਫੁੱਟ ਦਾ ਮੈਂ 10 ਦਾ ਕਰੂੰ। ਤੇ ਉਹ ਇੱਕ ਦੂਜੇ ਧੱਕੇਸ਼ਾਹੀ, ਚਾਹੇ ਆਪਣੀ ਜੇਬ ਔਕਾਤ ਨਹੀਂ ਹੈਗੀ, ਆਪਣਾ ਖਰਚਾ ਨਹੀਂ ਜੇਬ ਝੱਲਦੀ, ਫੇਰ ਵੀ ਮਾਂ-ਬਾਪ ਨੂੰ ਤੰਗ ਕਰਕੇ, ਕਿਸਾਨੀ ਪਰਿਵਾਰ ਨੇ ਆਪਾਂ ਨੂੰ ਪਤਾ ਕਿੰਨੀ ਕੁ ਆਮਦਨ ਆ, ਪਰ ਉਹ ਵੀ ਇੱਕ ਦੂਜੇ ਮਾਂ-ਬਾਪ ਨੂੰ ਤੰਗ ਕਰਕੇ ਬੱਚੇ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ, ਦਿਖਾਵਾ ਇੱਕ ਦੂਜੇ ਵੱਧ ਕੇ ਕਰ ਰਹੇ ਨੇ। ਤੇ ਦੂਜੇ ਨੰਬਰ ਤੇ ਇਹ ਵਿਚਾਰੇ ਪੰਜਾਬ ਖੜਾਇਆ ਆਪਾਂ, ਇਹ ਪੇਸ਼ ਕਾਰ ਆ ਜਿਹੜੀ ਪੰਜਾਬ ਆ ਵਿੱਚੋਂ ਬਿਲਕੁਲ ਖਾਲੀ ਆ, ਦੇਖੋ ਕੁਝ ਨਹੀਂ ਪੰਜਾਬ 'ਚ, ਪੰਜਾਬ ਖੋਖਲਾ ਕਰਤਾ। ਤੇ ਦੂਸਰੇ ਨੰਬਰ ਤੇ ਇਹ ਦੂਸਰੀ ਸਾਈਡ ਹੈ ਹੁੱਲੜਬਾਜ਼ੀ ਇਹਨਾਂ ਦਿਨਾਂ 'ਚ ਹੋ ਰਹੀ ਹੈ ਜਿਹੜੀ। ਇਹਦੇ ਵਿੱਚ ਮੈਂ ਦੋ ਸੁਨੇਹੇ ਦੇਣ ਦੀ ਕੋਸ਼ਿਸ਼ ਕੀਤੀ ਆ। ਇੱਕ ਤਾਂ ਥੱਲੇ ਦਿਖਾਈ ਆਪਾਂ ਨੇ ਸ਼ਹੀਦ, ਜਿਹੜੀ ਮਿੱਟੀ ਪਾਈ ਗਈ ਆਪਾਂ ਵੱਲੋਂ, ਇਹ ਦਿਖਾਈ ਆਪਾਂ ਨੇ ਸ਼ਹੀਦਾਂ ਦੀ ਧਰਤੀ ਜਿਹੜੀ ਅੱਜ ਕੱਲ,
ਮਤਲਬ ਆਪਾਂ ਧਰਤੀ ਇੱਕ ਤਰ੍ਹਾਂ ਦਿਖਾਈ।
ਹਾਂ, ਧਰਤੀ ਇਹ ਪੇਸ਼ ਸਾਰੇ ਆਪਣੇ ਸ਼ਹੀਦਾਂ ਦੀ ਧਰਤੀ ਪੇਸ਼ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਆ। ਚਲੋ ਹੈ ਕਿ ਪੰਜਾਬ ਆਪਣਾ ਸ਼ਹੀਦਾਂ ਦੀ ਧਰਤੀ ਓ ਆ, ਤੇ ਇਹ ਦਿਖਾਇਆ ਸੀ ਵੀ ਇਹਨਾਂ ਦਿਨਾਂ ਵਿੱਚ ਜਿਹੜੀ ਇਹ ਸ਼ਹੀਦਾਂ ਦੀ ਧਰਤੀ ਆ, ਇਹਦੇ ਉੱਪਰ ਇਹ ਹੁੱਲੜਬਾਜ਼ੀ, ਇੱਧਰ ਵਿਖਾਵੇਬਾਜ਼ੀ ਤੇ ਫੁਕਰੀਪਣਾ ਜਿਹੜਾ, ਇਹ ਦੋਨੋਂ ਚੀਜ਼ਾਂ ਇਹਦੇ ਘਾਣ ਕਰ ਰਹੀਆਂ ਨੇ। ਆਪਣੀ ਸ਼ਹੀਦਾਂ ਦੀ ਧਰਤੀ ਤੇ ਘਾਣ ਚੱਲ ਰਿਹਾ ਜੇ।
ਮਤਲਬ ਇਹ ਸ਼ਹੀਦਾਂ ਦੀ ਧਰਤੀ ਆ, ਲੋਕਾਂ ਦਾ ਬਿਹੇਵੀਅਰ।
ਹਾਂ, ਇਹ ਬਿਹੇਵੀਅਰ ਹੁੱਲੜਬਾਜ਼ੀ ਆ ਆਪਣਾ, ਇਹ ਫੁਕਰੀ ਆ, ਇਹ ਚੀਜ਼ਾਂ ਦਿਖਾਵੇ 'ਚ ਦਿਖਾਵਾ ਚੱਲ ਰਿਹਾ ਉੱਥੇ, ਉਹ ਚੀਜ਼ਾਂ ਘਾਣ ਕਰ ਰਿਹਾ ਆਪਣੀ ਮਿੱਟੀ ਦਾ ਸ਼ਹੀਦਾਂ ਦੀ ਧਰਤੀ ਤੇ ਆ ਕੇ ਇਹਨਾਂ ਦਿਨਾਂ ਵਿੱਚ। ਤੇ ਉਹ ਤੋਂ ਬਾਅਦ ਇਹ ਦੋਨੋਂ ਚੀਜ਼ਾਂ ਦਾ, ਇੱਕ ਤਾਂ ਇਹ ਚੱਲ ਰਿਹਾ, ਪਰ ਉਹ ਤੋਂ ਬਾਅਦ ਇਹ ਚੀਜ਼ਾਂ ਦਾ ਦੂਸਰਾ ਟੌਪਿਕ ਆ, ਇਹ ਪੰਜਾਬ ਨੂੰ ਵੀ ਖਤਮ ਕਰ ਰਹੀਆਂ ਨੇ ਦੋਨੋਂ ਚੀਜ਼ਾਂ। ਇਹਨਾਂ ਤੇ ਖਰਚਾ ਹੋ ਰਿਹਾ, ਵਿਖਾਵਾ। ਹੁਣ ਟਰੈਕਟਰ ਤੇ 20 ਫੁੱਟਾ ਸਪੀਕਰ ਲਾ ਕੇ ਉਹ ਜਾਂ ਤਾਂ ਕੋਈ ਆਮਦਨ ਵਧਾਵੇ ਕਿਸਾਨ ਦੀ, ਠੀਕ ਆ, ਸ਼ੌਕ ਆ, ਜਿਹਦੇ ਕੋਲ ਆਮਦਨ ਹੈਗੀ ਆ, ਸ਼ੌਕ ਆ, ਕਰੇ ਪੂਰਾ ਮੇਰਾ ਵੀਰ, ਪਰ ਉਹਦੀ ਰੀਸ ਦੇ ਵਿੱਚ ਦੂਸਰਾ ਜਿਹਦੇ ਕੋਲ ਵਿਚਾਰੇ ਕੋਲ ਆਮਦਨ ਘੱਟ ਵੀ ਆ, ਉਹ ਵੀ ਉਹਦੀ ਰੀਸ ਦੇ ਵਿੱਚ ਉਹਦੀ ਕੋਸ਼ਿਸ਼ ਕਰਦਾ ਵੀ ਮੈਂ ਵੀ ਕਰਾਂ। ਉਹ ਕਹਿੰਦਾ ਮੈਂ ਚਲੋ 10 ਫੁੱਟਾਂ ਦਾ ਲਾਊਂਗਾ ਜਿਹਨੇ 20 ਲਾਇਆ।
ਦੇਖੋ ਜਾ ਰਹੇ।
ਨੇ ਜੀ ਬਹੁਤ।
ਹਾਂਜੀ ਹਾਂ, ਚਲੋ ਇਹ ਤਾਂ ਫਿਰ ਵੀ ਕੁਛ ਨਾ ਹੱਦ ਤੱਕ ਦੇਖਣ ਯੋਗ ਲੱਗਦੇ ਨੇ ਵੀਰ। ਕਈ ਤਾਂ ਵੀਰ ਮੂੰਹੋਂ ਵੀ ਗਾਲ ਹੀ ਨਿਕਲ ਜਾ, ਮੈਂ ਸ਼ਬਦ ਬੋਲਣਾ ਨਹੀਂ ਚਾਹੁੰਦਾ। ਹਾਂ ਵੀ ਗਾਲਾਂ ਹੀ ਪੈ ਰਹੀਆਂ ਨੇ ਆਪਣੀ ਕੌਮ ਦੇ, ਸਾਰੀ ਕੌਮ ਨੂੰ ਨਿਕਲ ਰਹੀ ਆ ਬਾਈ ਜੀ।
ਨਾ ਵੀਰ ਜੀ ਵੀ ਲੋਕਾਂ ਨੇ ਬਹਾਨਾ ਲੈ ਲਿਆ ਵੀ ਨਾ ਸਾਨੂੰ ਕੋਈ ਕਹਿ ਸਕਦਾ।
ਹਾਂਜੀ ਹਾਂ,
ਤੇ ਤੁਹਾਡਾ ਹੋਰ ਸੁਨੇਹਾ ਦੱਸੋ ਵੀ ਲੋਕਾਂ ਨੂੰ ਕਿਸ ਤਰੀਕੇ ਨਾਲ ਜਾਣਾ ਚਾਹੀਦਾ?
ਸੁਨੇਹਾ ਤਾਂ ਜੀ ਮੈਂ ਤਾਂ ਚਾਹੁੰਦਾ ਵੀ ਸਾਦਗੀ ਨਾਲ ਜਾਓ। ਹੁਣ ਸਪੀਕਰ ਲੱਗਿਆ ਵਾ ਆਪਣੇ, ਚਾਹੇ ਮੈਂ ਕਹਿਣਾ ਜਿੱਡਾ ਮਰਜ਼ੀ ਤੁਹਾਡੇ 5 ਲੱਖ ਦਾ ਸਿਸਟਮ ਲਵਾ ਲਿਆ ਤੁਸੀਂ, ਜਿੱਡੇ ਮਰਜ਼ੀ ਟਾਇਰ ਪਾ ਲਏ, ਕੁਝ ਵੀ ਪਾ ਲਿਆ ਤੁਸੀਂ, ਸ਼ੌਕ ਹੈ ਤੁਹਾਡਾ ਕਰੋ ਪੂਰਾ।
ਹਾਂਜੀ।
ਇੱਕ ਤਾਂ ਮੇਰੀ ਬੇਨਤੀ ਹੈ, ਜਦੋਂ ਜਾਂਦੇ ਹੋ ਖੁੱਲੇ ਸਲੈਂਸਰ ਜਿਹੜੇ ਉਹ ਟੈਂਪਰੇਰੀ ਚਾਹੇ ਲਾਓ ਤੁਸੀਂ, ਟੈਂਪਰੇਰੀ ਸਾਦਾ ਸਲੈਂਸਰ ਲਾਓ ਟਰੈਕਟਰ ਜਾਣ ਵੇਲੇ।
ਹਾਂਜੀ।
ਉਹ ਜਿੱਥੇ ਮਰਜ਼ੀ ਚਲਾਓ ਯਾਰ, ਉਸ ਟਾਈਮ ਆਵਾਜ਼ ਘਟਾਓ ਦੀ, ਨਾਰਮਲ ਕਰੋ।
ਹਾਂਜੀ।
ਤੇ ਦੂਸਰੇ ਨੰਬਰ ਤੇ ਸਪੀਕਰ ਆ, ਮੈਂ ਕਹਿੰਦਾ ਚਲਾਓ, ਉਹਨੂੰ ਆਪਣੇ ਤੱਕ ਸੀਮਿਤ ਰੱਖੋ ਨਾ ਯਾਰ। ਤੁਸੀਂ ਆਪ ਸੁਣ ਲਓ, ਗੁਰਬਾਣੀ ਸੁਣੋ ਜਿਹੜੀ ਮਰਜ਼ੀ ਲਾਓ। ਵੈਸੇ ਤਾਂ ਚਲੋ ਗੁਰਬਾਣੀ ਤਾਂ ਕੋਈ ਸੁਣਦਾ ਨਹੀਂ, ਪਾਠ ਲਾ ਲੈਣ, ਕੋਈ ਮੂਲ ਮੰਤਰ ਲਾ ਲੈਣ, ਵਾਹਿਗੁਰੂ ਸਤਿਨਾਮ ਵਾਹਿਗੁਰੂ ਜਾਪ ਚਲੋ ਉਹ ਨਹੀਂ ਲਾਉਣਾ, ਜੇ ਗਾਣੇ ਵੀ ਸੁਣਨੇ ਸਿੰਗਰਾਂ ਦੇ ਤਾਂ ਉਹਨੂੰ ਆਪਣੇ ਤੱਕ ਸੀਮਿਤ ਰੱਖਣ ਬਾਈ, ਜਿੰਨਾ ਕੁ ਆਪਣੇ ਤੱਕ ਸੀਮਿਤ ਰੱਖ ਲੈਣ ਬਸ। ਉਹ ਸੁਣੋ ਤੁਸੀਂ ਆਪ, ਦੂਜੇ ਨੂੰ ਬੁਰਾ ਨਾ ਲੱਗੇ ਬਸ, ਕੋਈ ਵੀ ਕਿਸੇ ਦੇ ਐ ਨਾ ਰੜਕੇ ਨਾ ਕੰਨ ਨੂੰ ਖਟਕੇ ਨਾ ਕਿਸੇ ਨੂੰ ਚੀਜ਼ ਉਹ ਵੀ ਕੋਈ ਲੰਘ ਗਿਆ ਬਸ ਠੀਕ ਆ, ਅਗਲਾ ਹੱਥੇ ਬੰਨੇ ਵੀ ਹਾਂ ਜਾ ਰਹੇ ਨੇ ਆਪਣੇ ਸ਼ਰਧਾਲੂ ਜਾ ਰਹੇ ਨੇ, ਵੀ ਆਹ ਸ਼ਹੀਦੀ ਦਿਹਾੜੇ ਤੇ ਆਪਾਂ ਨੂੰ ਪਤਾ ਲੱਗੇ ਵੀ ਸ਼ਹੀਦੀ ਦਿਹਾੜੇ ਤੇ ਜਾ ਰਹੇ ਆ।
ਠੀਕ ਹੈ।
ਬਾਕੀ ਇਹ ਵੀ ਬੇਨਤੀ ਮੇਰੀ, ਵੈਸੇ ਤਾਂ ਸਦਾ ਲਈ ਉਹ ਜੇ ਵਧੀਆ ਹੈ, ਪਰ 4 ਦਿਨ ਤੱਕ ਕੋਸ਼ਿਸ਼ ਕਰ ਲਓ ਫਿਰ ਆ ਜਿਹੜੇ ਸ਼ਹੀਦੀ ਦਿਹਾੜੇ ਦੇ ਨੇ।
ਹਾਂਜੀ।
ਬਾਕੀ ਮੈਂ ਤਾਂ ਕਹਿਣਾ ਵੀ ਬਾਕੀ ਇਹ ਚੀਜ਼ਾਂ ਦਾ ਫਾਇਦਾ ਨਹੀਂ ਕੋਈ, ਇਹ ਤਾਂ ਸਗੋਂ ਜੇ ਇਹ ਚੀਜ਼ ਸਮਝ ਜਾਣ ਫਿਰ ਤਾਂ ਪੰਜਾਬ ਦੀ ਆਰਥਿਕ ਹਾਲਤ ਵੀ ਸੁਧਰ ਜੂ ਕਿਸਾਨਾਂ ਦੀ।
ਹਾਂਜੀ।
ਚਲੋ ਜੇ ਮੰਨ ਲਓ ਜਿਹਦੀ ਗੁੰਜਾਇਸ਼ ਆ ਉਹ ਕਰੇ, ਪਰ ਵੈਸੇ ਆਮ ਦਿਨਾਂ 'ਚ ਵੀ ਜੇ ਕੋਸ਼ਿਸ਼ ਕੀਤੀ ਜਾਵੇ, ਸਾਦਗੀ ਅਪਣਾਈ ਜਾਵੇ, ਵਧੀਆ। ਹਾਂਜੀ। ਹਾਂਜੀ ਹਾਂ।
ਜੋ ਬਾਈ ਜੀ ਸਾਹਿਬਜ਼ਾਦਿਆਂ ਦਾ ਸੁਨੇਹਾ ਹੈ ਵੀ ਅਸੀਂ ਜ਼ੁਲਮ ਅੱਗੇ, ਜ਼ਬਰ ਅੱਗੇ, ਧੱਕੇ ਅੱਗੇ ਕਦੇ ਝੁਕਣਾ ਨਹੀਂ।
ਹਾਂਜੀ ਹਾਂ।
ਕੀ ਆਪਣੇ ਜਿਹੜੇ ਯੰਗਸਟਰ ਇੱਥੇ ਜਾਂਦੇ ਨੇ, ਕੀ ਤੁਹਾਨੂੰ ਕਿੰਨਾ ਕੁ ਲੱਗਦਾ ਵੀ ਕਿੰਨੇ ਕੁ ਲੋਕ ਉਸ ਸੁਨੇਹੇ ਨੂੰ ਸਮਝ ਰਹੇ ਨੇ?
ਨਹੀਂ, ਉਹ ਜੀ ਸੁਨੇਹਾ ਉਹ ਤਾਂ ਦੂਸਰਾ ਹੀ ਸੁਨੇਹਾ ਸਮਝ ਜਾਂਦੇ ਨੇ। ਕਈ ਵਾਰ ਵੀਰਾਂ ਨੂੰ ਸਾਨੂੰ ਜਿਹੜੇ ਕਮੈਂਟ ਆਉਂਦੇ ਨੇ, ਕਈ ਸਮਝ ਬਹੁਤ ਤੁਹਾਨੂੰ ਇਹਦਾ ਸਾਨੂੰ ਇਹਦਾ ਪੋਜ਼ਿਟਿਵ ਰਿਜ਼ਲਟ ਕੀ ਮਿਲੇ ਨੇ, ਅਸੀਂ ਇਹ ਮੁਹਿੰਮ ਚਲਾ ਕਿਉਂ ਰਹੇ ਅੱਗੇ 7 ਸਾਲ ਇਸ ਤਰ੍ਹਾਂ ਅੱਗੇ ਅੱਗੇ ਕਿਉਂ ਵਧਾ ਰਹੇ ਹਾਂ, ਜੇ ਸਾਨੂੰ ਉਹਦਾ ਸਾਰਥਕ ਨਤੀਜੇ ਮਿਲ ਰਹੇ ਨੇ, ਇਸੇ ਲਈ ਵਧਾ ਰਹੇ ਹਾਂ। ਹੁਣ ਸਾਨੂੰ ਤੁਸੀਂ ਮੰਨਣਾ ਨਹੀਂ, ਇਸ ਵਾਰ ਘੱਟੋ ਘੱਟ 25-30 ਟਰਾਲੀਆਂ ਵਾਲੇ ਜਦੋਂ ਅਸੀਂ ਇੱਕ ਹੋਰ ਆ, ਜੇ ਕੋਈ ਸਾਦੀ ਟਰਾਲੀ ਜਾਂਦੀ ਆ, ਮੰਨ ਲਓ ਬਿਲਕੁਲ ਅੱਜ ਮੈਂ ਆਹ ਟਰਾਲੀ ਲੰਘੀ ਆ, ਇਹਦਾ ਕੋਈ ਦੁੱਖ ਨਹੀਂ, ਜਾ ਰਹੀ ਆ, ਸੇਵਾ ਕਰਕੇ ਆਏ ਨੇ ਬਾਈ। ਜੇ ਇਹੋ ਜਿਹੇ ਬੰਦਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਸ਼ੁਕਰਾਨਾ ਵੀ ਕਰਦੇ ਹਾਂ ਵੀ ਤੁਸੀਂ ਸਾਦਗੀ ਨਾਲ ਜਾ ਰਹੇ ਹੋ ਬਾਈ ਜੀ, ਬਾਕੀਆਂ ਨੂੰ ਵੀ ਸੁਨੇਹਾ ਦਿਓ, ਦੂਸਰੀ ਟਰਾਲੀਆਂ ਵਾਲਿਆਂ ਨੂੰ ਸਮਝਾ ਕੇ ਤਾਂ ਦੇਖੋ। ਤੇ ਜੇ ਇਹ ਬੰਦੇ ਸਾਨੂੰ ਇਹਨਾਂ ਵਿੱਚੋਂ 20-25 ਬੰਦਿਆਂ ਨੇ ਇਹ ਕਿਹਾ ਬਾਈ ਜੀ ਵੀ ਤੁਸੀਂ ਨੇ ਸਾਨੂੰ ਸੁਨੇਹਾ ਦਿੱਤਾ ਸੀ, ਅਸੀਂ 2 ਸਾਲ ਪਹਿਲਾਂ ਦਿੱਤਾ ਸੀ, ਅਸੀਂ ਉਸ ਤੋਂ ਬਾਅਦ ਬਾਈ ਜੀ ਇਹ ਸੁਧਾਰ ਕੀਤਾ, ਆਪਣੇ ਵੱਲੋਂ ਮੂੰਹੋਂ ਕਹਿ ਕੇ ਗਏ ਨੇ ਬੰਦੇ ਸਾਨੂੰ। ਇਹ ਉਸੇ ਕਾਰਨ ਸਾਨੂੰ ਇਹ ਹੌਸਲਾ ਅਫਜ਼ਾਈ ਹੁੰਦੀ ਆ, ਅਸੀਂ ਇਹਨੂੰ ਅੱਗੇ ਵਧਾਈ ਜਾ ਰਹੇ ਮੁਹਿੰਮ। ਸਾਨੂੰ
ਬਾਈ ਜੀ, ਟ੍ਰੈਫਿਕ ਦੇ ਨਿਯਮਾਂ ਬਾਰੇ ਕੀ ਕਹਿਣਾ ਚਾਹੋਗੇ ਵੀ ਹੁੱਲੜਬਾਜ਼ੀ ਤੋਂ ਇਲਾਵਾ ਇੱਕ ਟ੍ਰੈਫਿਕ ਦੇ ਵੀ ਰੂਲਸ ਨੇ, ਵੀ ਉਹਨਾਂ ਨੂੰ ਕਿਉਂ ਨਹੀਂ ਲੋਕ ਫੋਲੋ ਕਰਦੇ, ਜਾਂ ਉਹਨਾਂ ਵਾਸਤੇ ਕੀ ਸੁਨੇਹਾ ਤੁਹਾਡਾ?
ਸੁਨੇਹਾ ਤਾਂ ਬਾਈ ਜੀ ਇੱਕ ਥੋੜਾ ਜਿਹਾ ਇਹਦੇ ਵਿੱਚ ਇਹ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਇਹ ਨਾ ਇੱਕ ਸ਼ਹੀਦੀ ਦਿਹਾੜਾ ਹੈ, ਇਹਦੇ ਕਰਕੇ ਨਾ ਇਹਨਾਂ ਨੂੰ ਮੈਨੂੰ ਲੱਗਦਾ ਵੀ ਸਰਕਾਰਾਂ ਜਾਂ ਪੁਲਿਸ ਵਗੈਰਾ ਵੀ ਜਿਹੜੀ ਉਹ ਥੋੜਾ ਜਿਹਾ ਇਹਨੂੰ ਕਈ ਚੀਜ਼ਾਂ ਨੂੰ ਧਾਰਮਿਕ ਰੰਗ ਦੇ ਦਿੱਤੀ ਜਾਂਦੀ ਆ। ਜੇ ਮੰਨ ਲਓ ਕੋਈ ਰੋਕ ਲੈਂਦੇ ਆ, ਜਿਵੇਂ ਇਹਨਾਂ ਨੂੰ ਲੰਗਰ ਵਾਲੇ ਜਾਂਦੇ ਸੀ, ਇਹਨਾਂ ਨੂੰ ਇੱਥੇ ਰੋਕ ਲਿਆ, ਉਹ ਇਹ ਨਹੀਂ ਦੇਖਦੇ ਵੀ ਲੰਗਰ ਵਾਲੇ ਕਰਦੇ ਕੀ ਸੀ ਟਰਾਲੀ 'ਚ ਜਾਂ ਕੁਝ ਵੀ, ਤਾਂ ਉਹ ਚੀਜ਼ ਨੂੰ ਤਾਂ ਕਰਕੇ ਪੁਲਿਸ ਪ੍ਰਸ਼ਾਸਨ ਵੀ ਥੋੜਾ ਜਿਹਾ ਇਹ ਚੀਜ਼ ਤੋਂ ਕਤਰਾਉਂਦਾ, ਕਤਰਾਉਂਦਾ ਇਹ ਚੀਜ਼ ਤੋਂ। ਹਾਂ, ਉਹਨਾਂ ਨੂੰ ਦੋ ਚਾਰ ਪਤਾ ਸਭ ਨੂੰ ਆ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਪਤਾ ਲੱਗਦਾ ਬਾਈ ਜੀ ਇਹ ਚੀਜ਼ਾਂ, ਪਰ ਉਹ ਇਸ ਚੀਜ਼ ਕਰਕੇ ਧਾਰਮਿਕ ਰੰਗਤ ਦੇ ਦਿੱਤੀ ਜਾਂਦੀ ਆ ਜ਼ਿਆਦਾਤਰ, ਉਹ ਇਸ ਚੀਜ਼ ਤੋਂ ਕਤਰਾਉਂਦੇ ਨੇ। ਤੇ ਹੁਣ ਮੈਂ ਤਾਂ ਇੱਕ ਸੁਨੇਹਾ ਇਹ ਵੀ ਦੇਣਾ ਚਾਹੁੰਦਾ ਵੀ ਇਹਨੂੰ ਨਾ ਬਹੁਤ ਬੰਦੇ ਕਹਿੰਦੇ ਨੇ, ਸਾਨੂੰ ਵੀ ਕਹਿੰਦੇ ਸੀ, ਮੈਨੂੰ ਵੀ ਲੱਗਦਾ ਪਹਿਲਾਂ, ਤੇ ਕਹਿੰਦੇ ਸੀ ਵੀ ਇਹ ਨਹੀਂ ਸਮਝਦੇ। ਹਰੇਕ ਚੀਜ਼ ਮੈਂ ਖੜਦਾ ਉਰੇ ਜੇ ਕਿਸੇ ਨੂੰ ਕਹਿਣਾ, ਹਰੇਕ ਮੈਨੂੰ ਕਹਿ ਦਿੰਦਾ ਵੀ ਜ਼ਿਆਦਾ ਬੰਦੇ ਉਹ ਇਹਨਾਂ ਨਾਲ ਮੱਥਾ ਮਾਰ ਕੇ ਫਾਇਦਾ ਨਹੀਂ, ਇਹ ਨਹੀਂ ਸਮਝਦੇ।
ਹਾਂਜੀ, ਆਮ ਧਾਰਨਾ ਹੈ ਜੀ।
ਪਰ ਮੈਂ ਇੱਕ ਸਵਾਲ ਕਰਦਾ ਵੀ ਜਿਹੜਾ ਮੰਨ ਲਓ ਮੈਂ ਇਹ ਵੀਰ ਮੈਨੂੰ ਕਹਿ ਰਿਹਾ ਵੀ ਇਹ ਨਹੀਂ ਸਮਝਦੇ, ਮੈਂ ਇਹਨੂੰ ਪੁੱਛਦਾ, ਤੂੰ ਕਹਿ ਕੇ ਦੇਖਿਆ?
ਹਾਂਜੀ।
ਇਹ ਕਹਿੰਦਾ ਨਾ ਜੀ। ਉਹ ਫਿਰ ਮੈਂ ਕਿਹਾ ਵੀਰੇ ਕੋਸ਼ਿਸ਼ ਤਾਂ ਕਰੋ, ਮੇਰੀ ਬੇਨਤੀ ਆ ਵੀਰ, ਤੁਸੀਂ ਆਪਣੇ ਪੱਧਰ ਤੇ ਬੋਲ ਕੇ ਮੂੰਹ ਖੋਲ ਕੇ ਤਾਂ ਦੇਖੋ ਕੀ ਆ, ਵੱਧ ਤੋਂ ਵੱਧ ਇੱਕ ਵਾਰ ਤਾਂ ਗਾਲ ਸੁਣ ਲੈ ਕੇ ਬੰਦ ਚੁੱਪ ਕਰ ਦਿਓ।
ਟਰਾਈ ਤਾਂ ਕਰੋ।
ਵੀ ਟਰਾਈ ਤਾਂ ਕਰੋ, ਟਰਾਈ। ਮੈਂ ਕਹਿੰਦਾ ਵੀ ਯਾਰ ਕੋਸ਼ਿਸ਼ ਕਰੋ, ਤੁਸੀਂ ਨਹੀਂ ਸੁਣਦਾ ਕੋਸ਼ਿਸ਼ ਕਰੋ, ਆਪਣੇ ਐਂ ਤਾਂ ਲੱਗਿਆ ਵੀ ਕਿਸੇ ਨੇ ਕਰਿਆ।
ਹਾਂਜੀ।
ਹੁਣ ਮੈਂ ਤੁਹਾਨੂੰ ਆਪਣੇ ਵੱਲੋਂ ਦੱਸਦਾ, ਭਾਦਸੋਂ ਦੇ ਇਲਾਕੇ ਵਿੱਚ ਇੱਕ ਸਿਸਟਮ ਹੋ ਗਿਆ, ਇੱਥੇ ਆ ਕੇ ਕਾਫੀ ਹੱਦ ਤੱਕ ਚਾਹੇ ਪਿੱਛੋਂ ਜਿੰਨਾ ਮਰਜ਼ੀ ਚੱਲਦੇ ਹੋਣ, ਜਿਨ੍ਹਾਂ ਲੋਕਾਂ ਨੂੰ ਆਮ ਰੂਟੀਨ 'ਚ ਆ ਰਹੇ ਨੇ ਬੱਚੇ, ਪਹਿਲਾਂ ਆਪਣੇ ਸ਼ਰਧਾਲੂ, ਜਿਨ੍ਹਾਂ ਨੂੰ ਪਤਾ ਇੱਥੇ ਆ, ਚਾਹੇ ਉਹ ਸਪੀਕਰ ਪਿੱਛੇ ਚਲਾਉਂਦੇ ਹੋਣ, ਆਹ 5 ਕਿਲੋਮੀਟਰ ਦੇ ਘੇਰੇ 'ਚ ਹੌਲੀ ਕਰਦੇ ਨੇ, 4-5 ਕਿਲੋਮੀਟਰ, ਉਹਨੂੰ ਪਤਾ ਵੀ ਇੱਥੇ ਰੋਕਣਗੇ, ਸਮਝਾਉਣਗੇ। ਜੇ ਮੰਨ ਲਓ ਇਹ ਸਿਰੇ ਤੋਂ ਚੱਲਦਾ ਹੋਵੇ ਕਿਤੋਂ, ਕਿਤੇ ਕਿਤੇ ਅੱਗੇ ਮੰਨ ਲਓ 10 ਕਿਲੋਮੀਟਰ ਫੇਰ ਕੋਈ ਸਮਝਾ ਰਿਹਾ, ਤਾਂ ਇਹ ਆਪਣੇ ਆਪ ਘਟ ਜਾਏਗਾ ਹੌਲੀ ਹੌਲੀ। ਇੱਕ ਪਿੰਡ ਪੱਧਰ ਤੇ ਪਹਿਲੇ ਨੰਬਰ ਤੇ ਤਾਂ ਇਹ ਪੰਚਾਇਤਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਗੁਰੂ ਘਰਾਂ 'ਚ ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਇਹ ਪਿੰਡਾਂ ਦੇ ਵਿੱਚ ਪਹਿਲਾਂ ਅਨਾਉਂਸਮੈਂਟ ਕਰਨ ਵੀ ਜਿਨ੍ਹਾਂ ਨੇ ਜੀ ਗੁਰੂ ਘਰ ਜਾਣਾ ਟਰੈਕਟਰ ਟਰਾਲੀ ਲੈ ਕੇ, ਵੀ ਉਹ ਸਾਦਗੀ ਨਾਲ ਜਾਣ। ਜੇ ਕਿਸੇ ਦੇ ਕੋਈ ਫਜ਼ੂਲ ਸਮਾਨ ਲੱਗਿਆ, ਸਲੈਂਸਰ, ਬਾਕੀ ਜਿਹਨੂੰ ਮੈਂ ਕਹਿਣਾ ਸਪੀਕਰ ਲੱਗਿਆ, ਉਹ ਤਾਂ ਮੈਂ ਕਹਿੰਦਾ ਨਹੀਂ ਬਕਸਾ ਲਾਓ, ਉਹਨੂੰ ਨਾ ਚਲਾਓ, ਘੱਟ ਆਵਾਜ਼ ਤੇ ਚਲਾ ਲਓ। ਜਿਹੜੀ ਚੀਜ਼ ਬਦਲ ਸਕਦੇ ਆ, ਸਲੈਂਸਰ ਆ, ਉਹ ਸਿੰਪਲ ਲਵਾਉਣ, ਬੇਨਤੀ ਕਰ ਦੇਣ, ਬਾਕੀ ਬੱਚਿਆਂ ਨੇ ਮੰਨਣ ਨਾ ਮੰਨਣ ਉਹਨਾਂ ਦੀ ਬੇਨਤੀ ਤਾਂ ਕਰਨ।
ਅੱਛਾ ਬਾਈ ਜੀ, ਇਨ ਫਿਊਚਰ ਤੁਸੀਂ ਇਹ ਜਿਹੜਾ ਆਪਣਾ ਦਾਇਰਾ ਹੈ, ਇਹਨੂੰ ਤੁਸੀਂ ਕਿਵੇਂ ਵਧਾਉਣ ਬਾਰੇ ਸੋਚ ਰਹੇ ਹੋ, ਇਹਨੂੰ ਹੋਰ ਵੱਡਾ ਕੀਤਾ ਜਾਵੇ?
ਵੱਡਾ ਤਾਂ ਜੀ ਇਹਦੇ ਵਿੱਚ ਮੇਨ ਮੈਨ ਪਾਵਰ ਦੀ ਜ਼ਰੂਰਤ ਆ। ਉਹਦੇ ਵਿੱਚ ਕੋਈ ਸਹਿਯੋਗੀ ਸੱਜਣ ਇਸ ਦੇ ਵਿੱਚ ਬਾਹਲੇ ਸਾਡੇ ਨਾਲ ਨਹੀਂ ਵੀਰ। ਇਹਦੇ ਵਿੱਚ ਸਿਰਫ ਜ਼ਿਆਦਾਤਰ ਸਿਰਫ ਮੰਨ ਲਓ ਤੁਹਾਨੂੰ ਇੱਕ ਸੱਚਾਈ ਆ, ਜੇ ਕੋਈ ਕੈਮਰਾਮੈਨ ਆ ਜੇ ਉਸ ਟਾਈਮ ਸਿਰਫ 10 ਬੰਦੇ ਆ ਜਾਣਗੇ ਸਾਡੇ ਨਾਲ, ਪਰ ਉਸ ਤੋਂ ਬਿਨਾਂ ਸਾਡੇ ਨਾਲ ਕੋਈ ਇਹਦੇ ਵਿੱਚ ਬਾਹਲਾ ਸਹਿਯੋਗ, ਠੀਕ ਆ, ਬੰਦੇ ਸਹਿਯੋਗ ਤਾਂ ਕਰਦੇ ਨੇ ਜਿਹੜੇ ਆਉਂਦੇ ਨੇ, ਉਹ ਮੰਨਦੇ ਨੇ ਵੀ ਅਸੀਂ ਕਰਾਂਗੇ, ਪਰ ਕੋਈ ਆਮ ਲੋਕ ਜੁੜਨਾ ਨਹੀਂ ਚਾਹੁੰਦੇ।
ਆਮ ਲੋਕ ਜੁੜਨਾ
ਅਗਲਾ ਉਹਨਾਂ ਨੂੰ ਇਹ ਲੱਗਦਾ ਵੀ ਕਿਉਂਕਿ
ਇਹ ਪਤਾ ਨਹੀਂ ਗੈਰ ਧਾਰਮਿਕ ਨੇ।
ਨਹੀਂ, ਗੈਰ ਧਾਰਮਿਕ ਨਹੀਂ, ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਥਰੂ ਅਸੀਂ ਸੁਨੇਹਾ ਦਈਏ, ਤੇ ਇਹ ਉਹ ਚਾਹੁੰਦੇ, ਉਹਨਾਂ ਨੂੰ ਇਹ ਲੱਗਦਾ ਵੀ ਪੁੱਠਾ ਬੋਲਣਗੇ, ਵੀ ਕਈ ਬੰਦਿਆਂ ਨੂੰ ਇਹ ਲੱਗਦਾ ਆਪਾਂ ਨੇ ਕੀ ਲੈਣਾ, ਵੀ ਇਹ ਕਰੀ ਜਾਣ ਦੇ ਆਪਣੀ। ਅਸਲ ਵਿੱਚ ਇਹਨੂੰ ਕੋਈ ਆਪਣਾ ਮੁੱਦਾ ਨਹੀਂ ਸਮਝ ਰਿਹਾ। ਇਹਨੂੰ ਕਹਿੰਦੇ ਨੇ ਕੋਈ ਨਹੀਂ, ਅਸਲ ਵਿੱਚ ਲੋਕਾਂ ਦਾ ਧਿਆਨ ਆ ਵੀ ਸਰਕਾਰਾਂ ਰੋਕਣ, ਸ਼੍ਰੋਮਣੀ ਕਮੇਟੀ ਰੋਕੇ, ਉਹ ਕੁਝ ਨਹੀਂ ਕਰ ਰਹੀਆਂ ਤਾਂ ਆਪਣੇ ਵੱਲੋਂ ਬਾਈ ਜੀ ਪਿੰਡ ਪੱਧਰ ਤੇ ਕੋਸ਼ਿਸ਼ ਕੀਤੀ ਜਾਵੇ। ਹੁਣ ਇੱਕ ਇਹ ਆ, ਹੁਣ ਮੈਂ ਤਾਂ ਇਹ ਕਹਿਣਾ ਸਾਨੂੰ ਸਹਿਯੋਗ ਵੀ ਨਹੀਂ ਕਰ ਸਕਦਾ ਕੋਈ ਸਾਨੂੰ, ਮੈਂ ਆਮ ਤੌਰ ਤੇ ਕਿਸੇ ਨੇ ਕਈ ਲੋਕਾਂ ਨੇ ਵੀਡੀਓਜ਼ ਪਾਤੀਆਂ ਸਾਡੀਆਂ, ਉਹਨਾਂ ਨੂੰ ਨੌਕਰੀਆਂ ਦੇਣ, ਬਹੁਤ ਚੰਗਾ ਉਪਰਾਲਾ ਹੈ, ਬਹੁਤ ਚੰਗਾ ਉਪਰਾਲਾ ਹੈ। ਮੈਂ ਚਾਹੁੰਦਾ ਵੀਰ ਜੀ, ਇਹ ਕਰਨ ਨਾਲੋਂ, ਠੀਕ ਆ, ਤੁਹਾਡਾ ਧੰਨਵਾਦ ਆ ਸਾਡਾ, ਤੁਸੀਂ ਸ਼ਲਾਘਾ ਕਰ ਰਹੇ ਹੋ, ਪਰ ਬਾਈ ਜੀ ਆਪਣੇ ਪੱਧਰ ਤੇ ਵੀ ਇਲਾਕਿਆਂ 'ਚ ਅਲੱਗ-ਅਲੱਗ ਇਲਾਕਿਆਂ 'ਚ ਕੋਸ਼ਿਸ਼ ਕਰੋ ਤੁਸੀਂ। ਤੁਸੀਂ ਕਹੋ ਵੀ ਅਸੀਂ ਵੀ ਇੱਧਰ ਕਰਨਾ, ਮੈਂ ਕਹਿਣਾ ਜੀ ਸਾਡੇ ਵੱਲੋਂ ਪੂਰਾ ਸਹਿਯੋਗ ਮਿਲੂਗਾ, ਕਿਉਂਕਿ ਅਸੀਂ 7 ਸਾਲ ਦੇ ਚਲਾ ਰਹੇ ਹਾਂ, ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਇਹਦੇ ਵਿੱਚ। ਅਸੀਂ ਪਹਿਲਾਂ ਧੱਕੇਸ਼ਾਹੀ ਵੀ ਕਰਕੇ ਦੇਖੀ, ਉਹ ਸਾਨੂੰ ਪਤਾ ਲੱਗ ਗਿਆ ਵੀ ਸਭ ਤੋਂ ਬਾਅਦ ਅਸੀਂ ਸਿੱਟਾ ਵੀ ਕੱਢ ਲਿਆ ਕਿਸ ਚੀਜ਼ ਨਾਲ ਇਹ ਘਟੂਗੀ ਚੀਜ਼, ਇਹ ਜਾਣਕਾਰੀ ਦੇਣ ਨਾਲ ਘਟੂਗੀ। ਹੁਣ ਇਹ, ਹਾਂ, ਪਿਆਰ ਨਾਲ, ਪਿਆਰ ਨਾਲ ਮੰਨਦੇ ਨੇ ਬਾਈ ਜੀ। ਤੁਸੀਂ ਮੰਨੋਗੇ, ਜਦੋਂ ਅਸੀਂ ਪਿਆਰ ਨਾਲ ਮਨਾਉਣੇ, ਸਭ ਕੁਝ ਸਾਰੇ ਕਹਿੰਦਾ ਵੀ ਅਗਲੀ ਵਾਰ ਕੋਸ਼ਿਸ਼ ਕਰਾਂਗੇ। ਜਦੋਂ ਆਪਾਂ ਧੱਕੇਸ਼ਾਹੀ ਨਾਲ, ਉਹ ਵੀ ਪੰਜਾਬੀ ਨੇ, ਆਪਾਂ ਵੀ ਪੰਜਾਬੀ ਆ ਬਾਈ ਜੀ, ਇਹ ਆਪਣੀ ਇੱਕ ਕੌਮ ਆ, ਧੱਕੇਸ਼ਾਹੀ ਇਹ ਬਰਦਾਸ਼ਤ ਨਹੀਂ ਕਰਦੀ।
ਇਹ ਸਿਆਣੀ ਗੱਲ ਆ ਜੀ, ਹੋਣਾ ਵੀ।
ਹੁਣ ਅਸੀਂ ਪਹਿਲਾਂ ਕਰੀ, ਖੁਦ ਮੰਨਦੇ ਹਾਂ ਅਸੀਂ, ਪਰ ਹੁਣ ਉਹ ਜਦੋਂ ਅਸੀਂ ਬਾਰ-ਬਾਰ ਨੋਟ ਕਰਿਆ, ਅਸੀਂ ਨੋਟ ਕਰ ਰਹੇ ਹਾਂ ਵੀ ਕੀ ਕਮੀਆਂ ਨੇ ਸਾਡੇ 'ਚ, ਅਸੀਂ ਆਪਣੇ ਵੱਲੋਂ ਸੁਧਾਰ ਕਰ ਰਹੇ ਹਾਂ। ਤੇ ਇਹ ਅਸੀਂ ਇਹੀ ਕੰਮ ਅਸੀਂ ਆਪਣੇ ਵੱਲੋਂ ਕੋਸ਼ਿਸ਼ਾਂ ਕਰਦੇ, ਜਾਰੀ ਰਹੂਗੀ ਸਾਡੀ ਇਹ ਅੱਗੇ, ਜਿੰਨਾ ਚਿਰ ਰੁਕਦਾ ਨਹੀਂ ਕੰਮ। ਨਾਲ ਜਿੰਨੇ ਸਾਡੇ, ਅਸੀਂ ਤਾਂ ਉਹਨੇ ਵੱਧ ਤੋਂ ਵੱਧ ਬੰਦੇ ਜੁੜੋ ਸਾਡੇ ਨਾਲ।
ਤੇ ਐਂਡ ਤੇ ਤੁਸੀਂ ਕੀ ਟੀਚਾ ਮਿੱਥਿਆ ਆਉਣ ਵਾਲੇ, ਇੱਕ ਤਾਂ ਮਹਾਰਾਜ ਕਰੇ ਸਿੱਖ ਕੌਮ ਚੱਲਦੀ ਰਵੇ, ਪੰਜਾਬ ਰਵੇ, ਅੱਗੇ ਚੱਲੀ ਜਾਣਾ, ਕੀ ਟੀਚਾ ਹੈ ਤੁਹਾਡਾ ਆਉਣ ਵਾਲੇ ਸਮੇਂ?
ਟੀਚਾ ਤਾਂ ਬਾਈ ਜੀ ਅਸੀਂ ਇੱਕ ਤਾਂ ਸੋਚਿਆ ਵੀ ਅਸੀਂ ਅਗਲੀ ਵਾਰ ਕੋਸ਼ਿਸ਼ ਕਰਾਂਗੇ ਇਸ ਸ਼ੋਕ ਦਿਹਾੜੇ ਤੋਂ ਪਹਿਲਾਂ ਇੱਕ ਤਾਂ ਮੁੱਖ ਮੰਤਰੀ ਪੰਜਾਬ ਤੇ ਉਧਰੋਂ ਡੀਸੀ ਆਪਣਾ ਤਾਂ ਵੈਸੇ ਉੱਥੋਂ ਹੀ ਚਲਿਆ ਜਾਊ, ਪਰ ਅਸੀਂ ਉਹ ਆਪਣੇ ਪੱਧਰ ਤੇ ਜੇ ਉਧਰ ਨਹੀਂ ਵੀ ਸਾਡਾ ਪਹੁੰਚਦਾ ਤੇ ਇਧਰੋਂ ਡੀਸੀ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ, ਇੱਧਰ ਜਿਹੜਾ ਮੇਨ ਆਪਣੇ ਪ੍ਰਬੰਧਕ ਨੇ, ਉੱਥੇ ਅਸੀਂ ਆਪਣੇ ਮੰਗ ਪੱਤਰ ਰੱਖਾਂਗੇ ਇਸ ਚੀਜ਼ ਲਈ।
ਠੀਕ ਹੈ ਜੀ।
ਵੀ ਇਹਦੇ ਲਈ ਸਰਕਾਰਾਂ ਵੱਲੋਂ ਵੀ ਕੁਝ ਕਦਮ ਚੁੱਕਿਆ ਜਾਵੇ।
ਕੀ ਪੁਆਇੰਟਸ ਹੋਣਗੇ ਜੀ ਬਾਈ ਜੀ?
ਪੁਆਇੰਟਸ ਦੇਖਾਂਗੇ ਉਸ ਟਾਈਮ ਮੌਕੇ ਤੇ, ਜੋ ਵੀ ਮੇਨ ਤਾਂ ਵੀ ਹੈ, ਇੱਕ ਤਾਂ ਇਹ ਹੁੱਲੜਬਾਜ਼ੀ ਵੀ ਮੁੱਦਾ ਹੈ।
ਹੁੱਲੜਬਾਜ਼ੀ।
ਉਹ ਤੋਂ ਬਾਅਦ ਇਹ ਦੂਜਿਆਂ ਲਈ ਵੀ ਜਿਹੜੀ ਹੁਣ ਦੇਖੋ ਇਹ ਖਤਰਾ, ਜਿਹੜੀ ਚੀਜ਼ ਹੁਣ ਟਰਾਲੀ ਸਹੀ ਜਾ ਰਹੀ ਹੈ ਵੈਸੇ ਕੁਝ ਠੀਕ ਹੈ, ਪਰ ਜਦੋਂ ਭਜਾਉਂਦੇ ਨੇ ਵੀਰ ਤੁਸੀਂ, ਇੱਕ ਮੈਂ ਆਪਣੇ ਵੱਲੋਂ ਪ੍ਰੈਕਟੀਕਲੀ ਗੱਲ ਦੱਸਦਾ ਤੁਹਾਨੂੰ, ਜਿਹੜੀ ਚੀਜ਼ ਜਿਸ ਪਰਪਸ ਲਈ ਬਣੀ ਆ, ਜੇ ਉੱਥੇ ਚੱਲੇ ਠੀਕ ਰਹਿੰਦੀ ਆ। ਹੁਣ ਕਾਰ ਆ, ਕਾਰ ਜੇ ਮੰਨ ਲਓ 100 ਦੀ ਸਪੀਡ ਤੇ ਵੀ ਜਾਂਦੀ ਆ, ਕੰਪਨੀ ਨੇ ਉਹੋ ਜਿਹਾ ਉਹਦਾ ਸਿਸਟਮ ਦਿੱਤਾ ਹੋਇਆ।
ਡਿਜ਼ਾਈਨ ਕੀਤਾ ਹੈ।
ਹਾਂ, ਡਿਜ਼ਾਈਨ ਕੀਤਾ ਤੇ ਉਹ ਤੋਂ ਬਾਅਦ ਉਹਦੇ ਵਿੱਚ ਉਹੋ ਜਿਹਾ ਲੋਹਾ ਵੀ ਉਹੋ ਜਿਹਾ ਬਣਿਆ, ਕਾਰ ਨਾਲ ਕਾਰ ਦੀ ਟੱਕਰ ਹੋ ਗਈ, ਦੋਨੋਂ ਬੈਂਡ ਹੋ ਜਾਣਗੀਆਂ। ਪਰ ਜਿਹੜਾ ਲੋਹਾ, ਇਹ ਟਰੈਕਟਰ ਦਾ ਲੋਹਾ ਬਾਈ ਜੀ, ਇਹ 100 ਦੀ ਸਪੀਡ ਤੇ ਜੇ ਕਿਸੇ ਚੀਜ਼ ਲੱਗਿਆ ਤਾਂ ਹਥੌੜਾ ਇੱਕ ਕਿਸਮ ਦਾ ਠੋਸ, ਟਰਾਲੀ ਵੀ ਠੋਸ ਆ। ਇਹ ਜੇ ਕੁਝ ਕਰਦੀ ਆ ਤਾਂ ਬਾਈ ਜੀ ਐ ਸਮਝ ਲਓ ਕਿਆਮਤ ਢਾ ਸਕਦੀ ਆ, ਜੇ ਪ੍ਰਮਾਤਮਾ ਨਾ ਕਰੇ, ਸੁੱਖ ਸਾਂਦ ਰੱਖੇ ਆਪਣੀ ਕੌਮ ਤੇ, ਪਰ ਹੁੰਦਾ ਵੀ ਆ, ਖਤਰੇ ਤੇ ਨੁਕਸਾਨ ਹੁੰਦੇ ਵੀ ਨੇ। ਪਰ ਜੇ ਬਾਈ ਚਾਂਸ ਕੋਈ ਵੱਡਾ, ਬਹੁਤ ਵੱਡਾ ਹਾਦਸਾ ਵੀ ਹੋ ਸਕਦਾ ਇਹਦੇ ਨਾਲ। ਇਹ ਤਾਂ ਇੱਕ ਕਿਸਮ ਦਾ ਹਥੌੜਾ ਲਈ ਫਿਰਦੇ ਆਪਾਂ, 100 ਦੀ ਸਪੀਡ ਤੇ ਮਾਰਨਾ, ਠੋਸ ਚੀਜ਼ ਆ। ਤਾਂ ਇਹ ਚੀਜ਼ ਆ, ਜਿਹੜੀ ਚੀਜ਼ ਜਿਸ ਪਰਪਸ ਲਈ ਬਣੀ ਆ, ਉਸ ਢੰਗ ਨਾਲ ਵਰਤੋ, ਠੀਕ ਆ। ਆਪਾਂ ਜਾਂਦੇ ਹਾਂ, ਇਹਨੂੰ ਵਰਤਦੇ ਆਪਾਂ ਵੈਸੇ, ਠੀਕ ਆ, ਆਪਣੇ ਕਿਸਾਨਾਂ ਲਈ ਤਾਂ ਇਹੀ ਆਪਣੀ ਕਾਰ ਵੀ ਆ। ਬਿਲਕੁਲ। ਪਰ ਇਹਨੂੰ ਵਰਤਣਾ ਤਾਂ ਉਹਨੂੰ ਕਿਸੇ ਲਿਮਟ ਤੱਕ ਤਾਂ ਵਰਤੋ, ਆਪਾਂ ਕੰਟਰੋਲ ਕਰ ਲਈਏ।
ਹਾਂਜੀ, ਜਿੱਦਾਂ ਉਹਨੂੰ ਕੰਪਨੀ ਨੇ ਬਣਾਇਆ।
ਹਾਂ ਜੀ ਹਾਂ, ਹਾਂ ਜੀ ਹਾਂ। ਹੁਣ ਕੰਪਨੀ ਨੇ ਬਣਾ ਲਿਆ, ਕੰਪਨੀ ਨੇ ਫਿਰ ਵੀ ਮੰਨ ਲਓ 40 ਦੀ ਸਪੀਡ ਰੱਖਤੀ ਇਹਦੀ, ਤਾਂ ਫਿਰ ਵੀ ਕੁਛ ਹੱਦ ਤੱਕ ਰੁਕ ਜਾਏਗਾ ਉਹ, 35, 40 ਜਿੰਨੀ ਕੁ ਕੰਪਨੀ ਸਪੀਡ ਆ, ਫਿਰ ਵੀ ਕੁਛ ਹੱਦ ਤੱਕ ਰੁਕ ਜੂ, ਚਲੋ ਔਖਾ ਰੁਕੂ, ਚਲੋ ਉਹ ਅਲੱਗ ਗੱਲ ਆ। ਪਰ ਜੇ ਹੁਣ 100 ਦੀ ਸਪੀਡ ਤੇ ਟਰੈਕਟਰ ਕਿੱਥੋਂ ਰੋਕਾਂਗੇ ਆਪਾਂ?
ਬਿਲਕੁਲ, ਬਿਲਕੁਲ। ਨਾਲੇ ਜਿਹੜੇ ਟ੍ਰੇਲਰ ਬਣੇ ਹੋਏ ਨੇ ਜੀ, ਇਹ ਤਾਂ IS ਜਿਹੜਾ ਸਟੈਂਡਰਡ ਆ, ਉਹਨੂੰ ਮੈਚ ਹੀ ਨਹੀਂ ਕਰਦੇ।
ਹਾਂ ਜੀ ਹਾਂ।
ਇਹ ਤਾਂ ਵੈਸੇ ਹੀ ਮਤਲਬ
ਹਾਂ ਜੀ ਹਾਂ, ਇਹ ਤਾਂ ਇੱਕ ਜੁਗਾੜਬਾਜ਼ੀ ਸਿਸਟਮ ਆ ਆਪਣਾ।
ਇਹ ਤਾਂ ਠੋਸ ਲਵਾਏ ਤਾਂ ਇੱਕ ਹੋਰ ਹੈਵੀ ਹੈਵੀ ਚੱਕਰ ਕਰੀ ਜਾਂਦਾ ਆਪਣਾ ਗੰਨੇ ਦੀ ਟਰਾਲੀ ਆ ਯਾਰ, ਉਹ ਤਾਂ ਖਾਲੀ ਉਹ ਟਰਾਲੀ ਸੀ, ਟਰੈਕਟਰ 100 150 ਕੁਇੰਟਲ ਦਾ ਬਣ ਜਾਂਦਾ ਬਾਈ ਜੀ। ਹੁਣ 150 ਕੁਇੰਟਲ ਥੋੜਾ ਮਾਰੋ ਬੰਦੇ ਨੂੰ ਤੁਸੀਂ, ਤੇ ਸਮਝ ਲਓ ਅੱਗੇ ਕੰਧ ਉਹਦਾ ਢੇਰੀ ਲਿਆ ਦੂ ਜੀ ਅੱਗੇ।
ਬਿਲਕੁਲ।
ਜੇ ਕਿਸੇ ਤੇ ਬਾਈ ਚਾਂਸ ਪ੍ਰਮਾਤਮਾ ਨਾ ਕਰੇ ਹੋ ਜਾਂਦਾ। ਇਹ ਭਜਾਉਣ ਵੇਲੇ ਤਾਂ ਸੋਚਦੇ ਨਾ ਆਪਾਂ, ਇਹ ਤਾਂ ਜੇ ਹੁਣ ਬਾਈ ਚਾਂਸ ਅੱਗੇ ਹੁਣ ਕੱਲ ਮੀਂਹ ਸੀ, ਇਸੇ ਕਰਕੇ ਅਸੀਂ ਇਹ ਚੀਜ਼ ਮੁਹਿੰਮ ਆਪਣੇ ਵੱਲੋਂ ਅਸੀਂ ਰੋਕੀ ਮੀਂਹ ਕਾਰਨ ਅਸੀਂ, ਕਿਉਂਕਿ ਆਪਾਂ ਬਾਈ ਜੀ ਪ੍ਰੈਕਟੀਕਲੀ ਸੋਚਦੇ ਆ, ਮੀਂਹ ਦੇ ਵਿੱਚ ਤਾਂ ਵੈਸੇ ਨਹੀਂ ਟਰੈਕਟਰ ਰੁਕਣਾ।
ਵਿਜ਼ੀਬਿਲਟੀ ਘਟ ਜਾਂਦੀ।
ਵਿਜ਼ੀਬਿਲਟੀ ਘਟ ਜੇ, ਸਲਿੱਪਰੀ ਥੱਲੇ ਟਾਇਰ, ਸੜਕ ਸਲਿੱਪਰੀ ਆ, ਪਾਣੀ, ਇਹ ਤਾਂ ਵੈਸੇ ਨਹੀਂ ਰੁਕਣਾ। ਅਸੀਂ ਸੋਚਿਆ ਵੀ ਆਪਾਂ ਭਲਾ ਕਰਦੇ ਕਰਦੇ ਹੋਰ ਇਹਨਾਂ ਨੁਕਸਾਨ ਕਰ ਲਈਏ ਕਿਸੇ ਦਾ। ਇਸ ਕਰਕੇ ਅਸੀਂ ਫਿਰ ਕੱਲ ਮੁਹਿੰਮ ਨਾਲ ਇੱਧਰ ਕੰਮ ਰੋਕਤਾ ਸੀ, ਪੈਂਫਲੇਟ ਰੋਕਣ ਵਾਲਾ, ਪੈਂਫਲੇਟ ਦੇਣ ਵਾਲਾ।
ਠੀਕ ਹੈ ਜੀ।
ਤੇ ਹਰ ਵਾਰ ਅਸੀਂ ਇਹ ਨਵਾਂ ਪੈਂਫਲੇਟ ਛਪਾਉਂਦੇ ਆ। ਤੇ ਇਸ ਵਿੱਚ ਮੈਂ ਇਸ ਵਾਰ ਇਹ ਕਿਹਾ, ਅੱਜ ਹੁੱਲੜਬਾਜ਼ੀ ਕਰਦੇ ਬੱਚਿਆਂ, ਸਾਡੇ ਬੱਚਿਆਂ ਦਾ ਅਸੀਂ ਬਹੁਤਾ ਮੰਨਦੇ ਨਹੀਂ ਕੋਈ ਕਸੂਰ। ਮੈਂ ਬਾਹਲਾ ਕਸੂਰ ਉਹਨਾਂ ਦਾ ਕਿਉਂ ਨਹੀਂ ਮੰਨਦਾ? ਕਿਉਂਕਿ ਅਸੀਂ ਇਹ ਤਾਂ ਸਕੂਲਾਂ ਨੇ ਉਹਨਾਂ ਨੂੰ ਸਾਡੇ ਇਤਿਹਾਸ ਤੋਂ ਰੱਖਿਆ ਕੋਹਾਂ ਦੂਰ। ਉਹਨਾਂ ਨੂੰ ਬਾਈ ਜੀ ਇਤਿਹਾਸ ਦੀ ਜਾਣਕਾਰੀ ਹੋਣੀ ਨਾ, ਮੈਨੂੰ ਖੁਦ ਨਹੀਂ ਜਾਣਕਾਰੀ, ਮੈਂ ਅੱਗੇ ਕੀ ਸਿਖਾਊਂਗਾ? ਤੇ ਮੈਨੂੰ ਜਾਣਕਾਰੀ ਕੌਣ ਦਊਗਾ? ਕਿਹਦਾ ਫਰਜ਼ ਸੀ ਇਹ? ਇਹ ਫਰਜ਼ ਸੀ ਪਿੰਡਾਂ ਦੇ ਗੁਰਦੁਆਰਾ ਕਮੇਟੀਆਂ ਦਾ, ਪੰਚਾਇਤਾਂ ਦਾ, ਪਿੰਡ ਪੱਧਰ ਤੇ ਲੈਵਲ ਤੇ। ਹਾਂ, ਧਾਰਮਿਕ ਇਕਾਈਆਂ ਦਾ, ਉਹ ਸਿਰਫ ਗੋਲਕਾਂ ਤੱਕ ਸੀਮਿਤ ਰਹਿ ਗਈਆਂ।
ਬਿਲਕੁਲ, ਬਿਲਕੁਲ।
ਹਾਂ ਜੀ, ਉਹ ਬੇਨਤੀ ਆ ਮੇਰੀ, ਪਿੰਡ ਪੱਧਰ ਤੇ ਬਣਾ ਇਤਿਹਾਸ ਦਾ ਪ੍ਰਚਾਰ ਹੋਵੇ, ਉਹਦੇ ਲਈ ਕੋਈ ਸਕੂਲ ਆਪਣੇ ਪੱਧਰ ਤੇ ਕੋਈ ਟਾਈਮ ਬੰਨ੍ਹਣ, ਪੰਚਾਇਤਾਂ ਆਪਣੇ ਪੱਧਰ ਤੇ ਕੋਸ਼ਿਸ਼ਾਂ ਕਰਨ। ਇਹ ਨਹੀਂ ਹੈਗਾ ਵੀ ਪੁਰਾਣੀ ਚੀਜ਼ ਚੱਲ ਰਹੀ ਹੈ, ਭੇਡ ਚਾਲ ਤੇ ਉਹੀ ਚੱਲੀ ਜਾ ਰਹੀ ਆ।
ਪਰੰਪਰਾਵਾਦੀ ਹੋ ਗਏ ਜੀ ਲੋਕ।
ਹਾਂ ਜੀ ਹਾਂ, ਉਹੀ ਚੀਜ਼ ਤੇ ਚੱਲੀ ਜਾ ਰਹੇ ਨੇ।
ਠੀਕ ਹੈ ਜੀ।
ਹਾਂ ਜੀ।
ਸੋ ਬਹੁਤ ਬਹੁਤ ਧੰਨਵਾਦ
ਹਾਂ ਜੀ, ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਚੈਨਲ ਦਾ ਵੀ ਤਾਂ।
ਕਰ ਰਹੇ ਹੋ, ਬਹੁਤ ਚੰਗਾ ਜੀ।
ਹਾਂ ਜੀ।
ਸੋ ਇਹ ਸੀ ਭਾਈ ਲਾਲੀ ਜੀ ਭਾਦਸੋਂ ਤੋਂ। ਇਹ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਆਪਣੇ ਬਾਰੇ ਦੱਸਿਆ। ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਜ਼ਰੂਰ ਦੱਸਿਓ ਤੇ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਯਾਰ, ਚੰਗੀ ਚੀਜ਼ ਨੂੰ ਕੋਈ ਨਹੀਂ ਸ਼ੇਅਰ ਕਰਦਾ। ਸਤਿ ਸ਼੍ਰੀ ਅਕਾਲ।